ਸੁਖੋ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋ ਹੋ ਰਸੋ ਚੱਟੀਆ ਤੂਦ ਡਿਠੇ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀਆ ਸਜਣ ਸੱਚਾ ਬਾਤਿ ਸ਼ਾ ਸਿਰਸ਼ਾਂ ਦਾ ਸ਼ਾ جس پاس سو ہی ہے سبنا دا سا سجن سچا پاتشاہ سیریشاہ دشاہ جس پاس سو ہی ہے Sabnada vi satna. ਸੂਹੀ ਮਹੱਲਾਤੀ ਜਾ ਘਰ ਦਸਵਾ ਦੁਨੀਆਂ ਨਸਾਲਾ ਹੈ ਜੋ ਮਰ ਅੰਨ ਸੀ ਲੋਕ ਨਸਾਲਾ ਹੈ ਜੋ ਮਰ ਖਾਕ ਥੀ ਵਾਹ ਮੇਰੇ ਸਾਹਿਬਾ ਸਦਾ ਸਲਾਹੀਏ ਸੱਚੇ ਪਰਵਾਹ ਰਹਾ ਦੁਨਿਆਵੀ ਦੋਸਤੀ ਮਨਮੁਖ ਦਜਮਰਨ ਜਮਪੁਰ ਬੱਦੇ ਮਾਰੀਐ ਵਿਲਨ ਲਹਨ ਗੁਰਮੁਖ ਜਨਮ ਸਕਾਰਥ ਸਚ ਸਬਦ ਲਗਨ ਆਤਮ ਰਾਮ ਪ੍ਰਗਾਸਿਆ ਸਹਜ ਸੁਖ ਰਹਿਣ ਗੁਰ ਕਾ ਸ਼ਬਦ ਵਿਸਾਰਿਆ ਦੁਜੈ ਭਾਇ ਰਚਨ ਤਿਸਨਾ ਭੁਖ ਨ ਉਤਰੈ ਅਨ ਦਿਨ ਜਲਤ ਫਿਰਨ दुष्ट ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ ਆਪ ਡੁੱਬੇ ਕੁਟੰਬ ਸਿਓ ਸਗਲੇ ਕੁੱਲ ਡੋਬਨ ਨਿੰਦਾ ਭਲੀ ਕਿਸੈ ਕੀ ਨਾਹੀ ਮਨ ਮੁਖ ਮੁਗਦ ਕੁਰਨ ਮੋ ਕਾਲੇ ਤਿਨ ਨਿੰਦ ਕਾ ਨਰਕੇ ਘੋਰ ਪਵਨ ਇਹ ਮਨ ਜੈਸਾ ਸੇ ਵਹ ਤੈਸਾ ਹੋਵਹਿ ਤਿਹ ਕਰਮ ਕਮਾਹਿ ਆਪ ਵੀ ਜੇ ਆਪੇ ਹੀ ਖਾਵਣਾ ਕਹਿਣਾ ਕਿਸੂ ਨ ਜਾਏ ਮਹਾਪੁਰਖਾ ਕਾ ਬੋਲਣਾ ਹੋਵੇ ਕਿ ਤੈ ਪਰਥਾਏ ਓਏ ਅੰਮ੍ਰਿਤ ਭਰੇ ਭਰਪੂਰ ਹੈ ਉਨ ਨਾਮ ਤਮਾਈ ਗੁਣ ਕਰੀ ਗੁਣ ਸੰਗਰੇ ਹਵਰਾ ਉਪਦੇਸਿਨ ਸੇਵਡ ਭੌਗੀ ਜੇ ਉਨ ਨਾਮ ਮਿਲ ਰਹੇ ਅਨ ਦਿਨ ਨਾਮ ਲਐਨ ਦੇ ਸਿਰਜ ਕੁ ਸੰਭਾਹੇ ਜਿਨੂੰ ਪਾਈ ਮੇਦਨੀ ਏਕੋ ਹੈ ਦਾਤਾਰ ਸੱਚ ਆਪ ਧਣੀ ਸੋ ਸੱਚ تیرੇ ਨਾਲ ਹੈ ਗੁਰਮੁਖ ਨਦਰ ਨਿਹਾਲ ਆਪੇ ਬਖਸ਼ੇ ਮੇਲ ਲਾਏ ਸੋ ਪ੍ਰਭ ਸਦਾ ਸੰਭਾਲ ਮਨ ਮੈਲਾ ਸਚ ਨਿਰਮਲਾ ਕਿਉ ਕਰ ਮਿਲਿਆ ਜਾਏ ਪ੍ਰਭ ਮੇਲੇ ਤਾਂ ਮਿਲ ਰਹੇ ਹੋਵੇਂ ਸ਼ਬਦ ਜਲਾਏ ਸੋ ਸੋ ਸੱਚਾ ਵੀਸਰੈ ਤ੍ਰਿਗ ਜੀਵਨ ਸੰਸਾਰ ਨਦਰ ਕਰੇ ਨਾ ਵੀਸਰੈ ਗੁਰਮਤੀ ਵਿਚਾਰ ਸਤਗੁਰ ਮੇਲੇ ਤਾਂ ਮਿਲ ਰਹਾ ਸਾਚ ਰਖਾਂ ਉਰਤਾਰ ਮਿਲਿਆ ਹੋਏ ਨਾ ਵੀ ਛੋੜਾ ਗੁਰ ਕਾ ਹੇਤ ਪਿਆਰ ਏਰਸਾ ਲਾਹੀ ਆਪਣਾ ਗੁਰ ਕਾ ਸ਼ਬਦ ਵਿਚਾਰ ਮਿਲ ਪ੍ਰੀਤਮ ਸੁਖ ਪਾਇਆ ਸੋ ਭਵੰਤੀ ਨਾਰ ਮਨ ਮੁਖ ਮਨ ਨਾ ਭਿਜਈ ਅਤਮੈレ ਚਿੱਤ ਕਠੋਰ ਸਪ ਦੁੱਧ ਪੀ ਆਈਐ ਅੰਦਰ ਵਿਸ ਨਿਕੋਰ ਆਪ ਕਰੀ ਕਿਸ ਔਖੀਐ ਆਪੇ ਬਖਸ਼ਣ ਹਾਰ ਗੁਰ ਸ਼ਬਦੀ ਮੈ ਅਲੀ ਉੱਤਰੈ ਤਾ ਸੱਚ ਬਣਿਆ ਸੀ ਗਾਰ ਸੱਚਾ ਸਾਹ ਸੱਚੇ ਵਣਜਾਰੇ ਉਥੈ ਕੂੜੇ ਨ ਟਿਕਨ ਨਾ ਉਹਨਾਂ ਸੱਚ ਨ ਭਾਵਈ ਦੁਖ ਹੀ ਮਾਹੇ ਪਚੰਨ ਹੋ ਮੈਂ ਮੇਲਾ ਜਗ ਫਿਰੈ ਮਰ ਜੰਮੈ ਵਾਰੂਆ ਪਏ ਕਿਰਤ ਕਮਾਵਣਾ ਕੋਏ ਨ ਮੀਟਣ ਹਾਰ ਸੰਤਾਂ ਸੰਗਤ ਮਿਲ ਰਹਿ ਤਾ ਸੱਚ ਲਗੇ ਪਿਆਰ ਸਚ ਸਲਾਹੀ ਸਚ ਮਨ ਦਰ ਸਚੈ ਸਚਿਆਰ ਗੁਰ ਪੂਰੈ ਪੂਰੀ ਮਤ ਹੈ ਐਹ ਨਿਸਨਾਮ ਧਿਆਏ ਹਉ ਮੇ ਮੇਰਾ ਵੱਡ ਰੋਗ ਹੈ ਇੱਚ ਹੁ ਠਾਕ ਰਹਾਏ ਗੁਰਸਾਹੀ ਆਪਣਾ ਨਿਵ ਨਿਵ ਲਾਗਾ ਪਾਏ ਤਨ ਮਨ ਸਉ ਪੀ ਆਗੈ ਧਰੀ ਵਿਚੋਂ ਆਪ ਗਵਾਏ ਖਿੰਚੋ ਤਾਣ ਵਿਗੁੱਚੀਐ ਏਕ ਸੁਸਿਓ ਲਿਵ ਲਾਏ ਹਉ ਮੇ ਮੇਰਾ ਛੱਡ ਤੂੰ ਤਾਂ ਸੱਚ ਰਹੇ ਸਮਾਏ ਸਤਿਗੁਰ ਨੂੰ ਮਿਲੇ ਸੇ ਪਾਏ ਰਾਹ ਸੱਚਾ ਸ਼ਬਦ ਲਗਨ ਸੱਚ ਮਿਲੇ ਸੇ ਨਾ ਵਿਛੜਹਿ ਦਰ ਸੱਚ ਦਿਸਨ ਸੇ ਪਾਈ ਸੇ ਸੱਜਣਾ ਜੋ ਸਚੋ ਸਿਵਨ ਔਗਣ ਵਿਕਣ ਪਲਰਨ ਗੁਣ ਕੀ ਸਾਜ ਕਰਨ ਗੁਣ ਕੀ ਸਾਜ ਸੁਖੀ ਉਪਜੈ ਸੱਚੀ ਭਗਤ ਕਰੇਨ ਸਚ ਬਣੰਜਹ ਗੁਰ ਸ਼ਬਦ ਸਿਉ ਲਹ ਨਾਮ ਲੈਨ ਸੁਨ ਰੂਪਾ ਪਾਪ ਕਰ ਕਰ ਸੰਜੀਐ ਚਲੈ ਨ ਚਲਦਿਆਂ ਨਾਲ ਏਡ ਨਾਵੇਂ ਨਾਲ ਨ ਚੱਲਸੀ ਸਭ ਮੁਠੀ ਜਮ ਕਾਲ ਮਨ ਕਾ ਤੋ ਸਹ ਹਰ ਨਾਮ ਹੈ ਸਿਰਦ ਰੱਖੋ ਸੰਭਾਲ ਇਹ ਖਰਚ ਅਖੋਟ ਹੈ ਗੁਰਮੁਖ ਨਿਭਹਿ ਨਾਲ ਇਹ ਮਨ ਮੂਲੋਂ ਭੁੱਲਿਆ ਜਸਹ ਪਤ ਗਵਾਏ ਇਹ ਮੋਹ ਇਹ ਜਗ ਮੋਹ ਦੂਜਾ ਵਿਆਪਿਆ ਗੁਰਮਤੀ ਸੱਚ ਧਿਆਏ ਹਰ ਕੀ ਕੀਮਤ ਨਾ ਪਵੈ ਹਰ ਜਸ ਲਿਖਣ ਨ ਜਾਏ ਗੁਰ ਕੈ ਸ਼ਬਦ ਮਨ ਤਨ ਰਪੈ ਹਰਿ ਸਿਉ ਰਹੈ ਸਮਾਇ ਸੋ ਸਹੁ ਮੇਰਾ ਰੰਗ ਲਾ ਰੰਗੇ ਸਹਿਜ ਸੁਭਾਏ ਕਮਨ ਰੰਗ ਤਾਂ ਚੜੈ ਜਾਂ ਪਿਰਕੈ ਅੰਕ ਸਮਾਏ ਚਿਰਿ ਵਿਸ਼ੁਨਿ ਭੀ ਮਿਲਨ ਜੋ ਸਤਗੁਰ ਸੇਵਨ ਅੰਤਰ ਨਵ ਨਿਦ ਨਾਮ ਹੈ ਖਾਨ ਖਰਚ ਨਾ ਨਿਖਟਾਈ ਹਰ ਗੁਣ ਸਹਿਜ ਰਵੰ। ਨਾ ਓਏ ਜਨਮ ਹੈ ਨਾ ਮਰਹੇ। ਨਾਏ ਦੁਖ ਸਹੰ। ਗੁਰ ਰੱਖੇ ਸੇ ਉੱਭਰੇ। ਹਰਿ ਸਿਉ ਕੇਲ ਕਰੰ। ਸੱਜਣ ਮਿਲੇ ਨਾ ਵਿਛੜਹ। ਜੇ ਅਨ ਦਿਨ ਮਿਲੇ ਰਹੰ। ਇਸ ਜਗ ਮੇ ਵਿਰਲੇ ਜਾਣੀਐ ਨਾਨਕ ਸੱਚ ਲਹੰ ਸੱਜਣ ਮਿਲੇ ਨਾ ਵਿਛੜਹਿ ਜੇ ਅਨ ਦਿਨ ਮਿਲੇ ਰਹਿੰ ਇਸ ਜਗ ਮੇ ਵਿਰਲੇ ਜਾਣੀਐ ਸੱਚ ਲਹਨ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਰਾਗ ਸੂਹੀ ਮਹੱਲਾ ਤੀਜਾ ਘਰ ਦਸਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਦੁਨੀਆ ਨਾ ਸਾਲਾਹੇ ਜੋ ਮਰਵੰਨਸੀ ਲੋਕ ਨਾ ਸਾਲਾਹੇ ਜੋ ਮਰ ਖਾਕ ਥੀ